ਹਾਂਜੀ, ਕੀ ਹਾਲ ਆ ਜੀ? ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਵੀਡੀਓ ਵੇਖਦੇ ਆ। ਅੱਛਾ, ਗੱਲ ਹੈਗੀ ਇਦਾਂ ਵੀ ਅਸੀਂ ਮਦਦ ਤਾਂ ਬਹੁਤ ਕਰਦੇ ਆ, ਹਨਾ, ਜਿਹੜੀ ਸਿੱਖ ਕੌਮ ਆ ਆਪਣੀ, ਹਨਾ, ਸਭ ਤੋਂ ਮੋਹਰੇ ਹੁੰਦੇ ਆ, ਲੇਕਿਨ ਵਿੱਚ ਕੁਛ ਇਦਾਂ ਦੇ ਵੀ ਹੁੰਦੇ ਆ ਜਿਨ੍ਹਾਂ ਨੂੰ ਕਸਾਈ ਕਹਿ ਲੈਂਦੇ ਆਪਾਂ, ਹਨਾ, ਇਦਾਂ ਹੀ ਦਿਮਾਗ ਦੇ ਲੋਕ ਵੀ ਹੁੰਦੇ ਆ। ਉਹਨਾਂ ਨੇ ਆਪਦਿਆਂ ਦੀ ਮਦਦ ਨਹੀਂ ਕਰਨੀ ਹੁੰਦੀ, ਆਪਦਿਆਂ ਦੀਆਂ ਮਤਲਬ ਉਹਨਾਂ ਨੇ ਜੜ੍ਹਾਂ ਹੀ ਵੱਢਣੀਆਂ ਹੁੰਦੀਆਂ ਆ। ਇਦਾਂ ਦੀ ਹੀ ਇੱਕ ਵੀਡੀਓ ਆ ਆਪਣੇ ਕੋਲੇ। ਕੋਈ ਭਰਾ ਆ, ਸਰਦਾਰ ਭਰਾ, ਤੇ ਉਹ ਰੇਹੜੀ ਲਾਉਂਦਾ ਆ ਤੇ ਉਹ ਰੇਹੜੀ ਕਿਤੇ ਰਸਤੇ ਦੇ ਵਿੱਚ ਨਾ ਪਲਟ ਗਈ, ਐਕਸਲ ਟੁੱਟ ਗਿਆ ਜਾਂ ਰੇਹੜੀ ਦਾ ਕੁਛ ਪ੍ਰੋਬਲਮ ਆ ਗਈ ਤੇ ਸਮਾਨ ਖਿੰਡ ਗਿਆ ਉੱਥੇ। ਤੇ ਤੁਹਾਨੂੰ ਪਤਾ ਫਿਰ ਗੱਡੀ ਥੱਲੇ ਹੋਵੇ ਤੇ ਆਕੜ ਨਾ ਹੋਵੇ ਤੇ ਇਹ ਕਿਵੇਂ ਹੋ ਸਕਦਾ ਆ? ਉਹ ਬੰਦਾ ਹੋ ਗਿਆ ਗਾਲੋ ਗਾਲੀ ਉਹਦੇ ਨਾਲ। ਫਿਰ ਮੈਂ ਤੁਹਾਨੂੰ ਦਿਖਾਉਣਾ ਤੇ ਆਪਦੀ ਜਿਹੜੀ ਬਣਦੀ ਜਾਣੀ ਇੱਜ਼ਤ ਮਾਣ ਆ ਤੇ ਉਸ ਬੰਦੇ ਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਕਰ ਦੇਣਾ ਤੁਸੀਂ, ਤੇ ਜੇ ਨਹੀਂ ਤਾਂ ਫਿਰ ਮੇਰਾ ਇੱਜ਼ਤ ਮਾਣ ਕਰ ਦੇਣਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਠੀਕ ਹੈ ਜੀ, ਮੈਂ ਵੀਡੀਓ ਵਿਖਾਉਣਾ ਤੁਹਾਨੂੰ, ਵੀਡੀਓ ਵੇਖੋ ਤੇ ਵੇਖੋ ਤੁਸੀਂ ਕਿੱਦਾਂ ਦੇ ਲੋਕ ਆ। ਸੋਹਣੀ ਦਾੜ੍ਹੀ ਆ, ਸੋਹਣੀ ਪੱਗ ਬੰਨੀ ਹੋਈ ਆ, ਤੇ ਫਿਰ ਕਹਿੰਦੇ ਜੀ ਲੋਕ ਸਾਨੂੰ ਇਦਾਂ ਕਹਿੰਦੇ ਉਦਾਂ ਕਹਿੰਦੇ, ਹਨਾ, ਵੀ ਨਾਲ ਹੋ ਕੇ ਨਹੀਂ ਤਾਂ ਬੰਦਾ ਹੈਲਪ ਕਰਾਉਂਦਾ। ਅਸੀਂ ਮਤਲਬ ਰਾਹ ਦੇ ਵਿੱਚ ਕੋਈ ਗੱਡੀ ਇਦਾਂ ਖਰਾਬ ਹੋਵੇ ਨਾ, ਮੈਂ ਗੱਡੀ ਚਲਾਉਂਦਾ ਆ ਤੇ ਜਾਂ ਕਿਸੇ ਵੀ ਕੰਮ 'ਚ ਹੋਈਦਾ, ਕੋਈ ਲੱਗਦਾ ਨਾ ਵੀ ਇਹ ਬੰਦਾ ਨਾ ਤੰਗ ਹੋ ਰਿਹਾ, ਦੁਖੀ ਹੋ ਰਿਹਾ ਆ, ਹਨਾ, ਵੀ ਕੰਮ ਇਹ ਤੋਂ ਇਕੱਲੇ ਤੋਂ ਵਜਨ ਨਹੀਂ ਚੱਕ ਹੋ ਰਿਹਾ ਜਾਂ ਗੱਡੀ ਨੂੰ ਧੱਕਾ ਲਾ ਰਿਹਾ, ਹਨਾ, ਤੇ ਗੱਡੀ ਸਾਈਡ ਤੇ ਲਾ ਕੇ, ਇੰਡੀਕੇਟਰ ਲਾ ਕੇ, ਡਬਲ ਇੰਡੀਕੇਟਰ ਲਾ ਕੇ, ਹਨਾ, ਆਮ ਆਪਾਂ ਹੈਲਪ ਕਰੀ ਦੀ ਹੈ ਵੀ ਧੱਕਾ ਲਵਾ ਕੇ ਗੱਡੀ ਸਾਈਡ ਤੇ ਕਰਾ ਦਈਏ, ਹਨਾ। ਤੇ ਨਹੀਂ, ਕੁਛ ਲੋਕ ਹੋਰਨ ਮਾਰਦੇ ਰਹਿੰਦੇ, ਪਾਂ ਪਾਂ ਕਰਦੇ ਰਹਿੰਦੇ, ਐਡੇ ਬੇਵਕੂਫ ਲੋਕ ਵੀ ਹੁੰਦੇ ਆ ਵੀ ਉਹ ਇਹ ਨਹੀਂ ਵੇਖਦੇ ਵੀ ਗੱਡੀ ਖਰਾਬ ਹੋਈ ਖੜੀ ਆ। ਸੋ ਵੀਡੀਓ ਬਹੁਤ ਲੰਬੀਆਂ ਹੋ ਜਾਂਦੀਆਂ, ਵੀਡੀਓ ਚਾਲੂ ਕਰਦਾ, ਵੇਖਿਓ ਤੇ ਬਣਦੀ ਸੇਵਾ ਜ਼ਰੂਰ ਕਰਨੀ ਆ। ਠੀਕ ਆ, ਆਜੋ।
ਕਾਲ ਜੀ, ਤੁਸੀਂ ਵੇਖ ਰਹੇ ਹੋ ਆਪਣਾ ਸਰਹੰਦ ਤੇ ਇਸ ਵੇਲੇ ਆਪਾਂ ਮੌਜੂਦ ਆ ਜੀ ਵਿਰਕ ਹੋਟਲ ਤੇ ਆਪਣਾ ਇਹ ਸਰਦਾਰ ਭਰਾ, ਇਹਦੀ ਆਪਾਂ ਵੀਡੀਓ ਵੀ ਪਾਈ ਸੀ, ਇਹ ਬਰਗਰ ਵੇਚਣ ਦਾ ਕੰਮ ਕਰਦਾ ਵੀਰ।
ਹੂੰ
ਤੇ ਤੁਸੀਂ ਦੇਖ ਸਕਦੇ ਹੋ ਇਹਦੀ ਨਾ ਇੱਥੇ ਰੇਹੜੀ ਪਲਟ ਗਈ, ਆਹ ਰੇਹੜੀ ਪਲਟ ਗਈ ਬੰਦੇ ਦੀ ਤੇ ਸਮਾਨ ਸਾਰਾ ਨੀਚੇ ਗਿਰ ਗਿਆ। ਸਾਰੇ ਦੀ ਮਦਦ ਕਰ ਰਹੇ ਆ, ਬਟ ਇੱਕ ਆ ਗੱਡੀ ਆ, ਗੱਡੀ ਦਾ ਡੀ ਐਲ ਚਾਰ ਸੀ ਏ ਡਬਲਯੂ ਚਾਲੀ ਬਾਹਠ ਤੇ ਆ ਸਰਦਾਰ ਬੰਦੇ ਦੀ ਗੱਡੀ ਹੈ ਤੇ ਇਹ ਬੰਦਾ ਇਹਨੂੰ ਗਾਲਾਂ ਕੱਢ ਰਿਹਾ।
ਹੂੰ
ਸਰਦਾਰ ਬੰਦੇ ਦੀ ਗੱਡੀ ਆ, ਤੂੰ ਚੋਰੀ ਕੀਤੀ ਹੈ।
ਇਹ ਬੰਦਾ ਗਾਲਾਂ ਕੱਢ ਰਿਹਾ, ਇਹ ਬੰਦਾ ਗਾਲਾਂ ਕੱਢ ਰਿਹਾ। ਉਹ ਬੰਦੇ ਨੂੰ ਕਹਿੰਦਾ ਵੀ ਆਪਣੀ ਰੇਹੜੀ ਚੱਕ, ਆਪਣਾ ਭੰਗ ਭੋਸੜਾ ਚੱਕ।
ਉਹ ਤੁਹਾਡੀ
ਆਹ ਲਫ਼ਜ਼ ਵਰਤ ਰਿਹਾ ਬੰਦਾ। ਆਹ ਦੇਖੋ, ਕਹਿੰਦਾ ਕਰੋ ਸਾਈਡ ਤੇ। ਇਸ ਬੰਦੇ ਨੇ ਮਦਦ ਤਾਂ ਕੀ ਕਰਨੀ ਹੈ ਸਰਦਾਰ ਦੀ, ਇਹ ਉਲਟਾ ਗਾਲਾਂ ਕੱਢ ਰਿਹਾ।
ਹੂੰ
ਇਹਨੂੰ ਮਾੜਾ ਜਿਹਾ ਕਰੋ ਵਾਇਰਲ, ਬੁਲਾਓ ਪੁਲਿਸ, ਬੁਲਾਓ ਬੁਲਾਓ ਪੁਲਿਸ, ਸਾਰੇ ਖੜੇ ਦੇਖਦੇ ਨੇ।
ਲਓ
ਆਹ ਦੇਖੋ ਸਾਬੇ, ਵੀਡੀਓ ਬਣਾਓ ਤੁਸੀਂ ਵੀ, ਇਹਨੂੰ ਵਾਇਰਲ ਕਰੋ ਬੰਦੇ ਨੂੰ, ਇਹਨੇ ਮਦਦ ਕਰਨੀ ਹੈ।
ਡੰਡਾ ਦਿਖਾ ਰਿਹਾ ਸੀ, ਆ ਪਿਆ ਡੰਡਾ, ਇਹਨੂੰ ਡੰਡਾ ਦਿਖਾ ਰਿਹਾ ਸੀ ਭਰਾ ਨੂੰ।
ਹੂੰ
ਚਲੋ ਕੋਈ ਨੀ ਵੀਰੇ, ਖੜੇ ਆ, ਰਖਵਾਈ ਯਾਰ ਸਮਾਨ, ਇਹ ਮਦਦ ਕਰੂਗਾ। ਬੁਲਾਓ ਬੁਲਾਓ, ਪੁਲਿਸ ਬੁਲਾਊਗਾ ਇਹ। ਚਲਦੀ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਪਤਾ ਲੱਗ ਸਕੇ ਵੀ ਕਿਹੜਾ ਕਿੰਨਾ ਕੁ ਹਮਦਰਦ ਹੈ।
ਹੂੰ
ਕੱਢੋ ਗਾਲਾਂ, ਕੱਢੋ ਹੁਣ, ਕੱਢੋ ਗਾਲਾਂ, ਕੱਢੋ ਗਾਲਾਂ, ਕੱਢੋ ਗਾਲਾਂ। ਤੂੰ ਕੱਢੀਆਂ ਨੀ ਗਾਲਾਂ। ਕੋਈ ਨੀ, ਸਭ ਨੂੰ ਪਤਾ ਕਿੰਨੇ ਕੱਢੀਆਂ। ਆ ਵੀਰ ਨੂੰ ਪਤਾ, ਇਸ ਤਰ੍ਹਾਂ ਮਦਦ ਕਰ ਰਿਹਾ, ਤਾਂ ਰੇਹੜੀ ਚਕਵਾਈ ਆ, ਉਹ ਕੈਮਰਾ ਲੱਗਿਆ। ਉਹ ਸਾਈਡ ਦੇ ਰੋ। ਸੋ ਇਹ ਭਰਾ ਏ ਆਪਣਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਪਹਿਲਾਂ ਵੀ ਚੈਨਲ ਤੇ ਇਹਦੀ ਵੀਡੀਓ ਪਾਈ।
ਬਾਈ ਜੀ ਬਾਈ ਜੀ ਇਹ ਵੀ ਬਹੁਤ ਵੱਡੀ ਗੱਲ ਆ, ਬੜੇ ਹੌਸਲੇ ਵਾਲੀ ਗੱਲ ਆ ਵੀ ਜਿਹੜਾ ਬੰਦਾ ਉੱਥੇ ਵੀਡੀਓ ਬਣਾ ਰਿਹਾ ਹਨਾ। ਨਹੀਂ ਤਾਂ ਲੋਕ ਮਜ਼ਾਕਾਂ ਹੀ ਕਰਦੇ ਆ, ਡਰਾਮਾ ਹੀ ਵੇਖਦੇ ਆ ਖੜ ਖੜ ਕੇ। ਆਜੋ।
ਇਹਦਾ ਕਾਫੀ ਜਿਹੜਾ ਨੁਕਸਾਨ ਹੈ ਉਹ ਹੋ ਗਿਆ। ਬੰਦੇ ਦੀ ਮਦਦ ਕਰਨ ਦੀ ਬਜਾਏ ਯਾਰ ਆਪਣਾ ਸਰਦਾਰ ਭਰਾ ਹੀ ਗਾਲਾਂ ਕੱਢ ਰਿਹਾ। ਮੈਂ ਤਾਂ ਇਸ ਗੱਲ ਤੋਂ ਹੈਰਾਨ ਆ। ਫਿਰ ਬੰਦੇ ਨੂੰ ਡੰਡਾ ਦਿਖਾ ਰਿਹਾ, ਦੱਸੋ। ਇਹ ਨੁਕਸਾਨ ਹੋ ਗਿਆ ਵੀਰ ਦਾ, ਜਿਹੜਾ ਐਕਸਲ ਹੈ ਰੇਹੜੀ ਦਾ ਉਹ ਟੁੱਟ ਗਿਆ।
ਹੂੰ
ਦੇਖੋ ਕਿਸੇ ਨੂੰ ਫੋਨ ਤੇ ਕਹਿ ਰਿਹਾ ਗੰਦ ਪਾਇਆ। ਉਹ ਯਾਰ ਗਰੀਬ ਬੰਦਾ ਕੱਢ ਰਿਹਾ, ਉਹਨੇ ਕਿਹੜਾ ਗੰਦ ਪਾਇਆ?
ਹੂੰ
ਆ ਦੇਖ ਰਹੇ ਹੋ ਬਾਜੀ, ਸਰਦਾਰ ਦਾ ਨੁਕਸਾਨ ਹੋ ਰਿਹਾ, ਉਹਨੂੰ ਗਾਲਾਂ ਕੱਢ ਰਿਹਾ, ਕਹਿੰਦਾ ਗੰਦ ਪਾਇਆ। ਗਾਲਾਂ ਕੱਢੋ, ਕੱਢੋ ਗਾਲਾਂ, ਕੱਢੋ।
ਤੂੰ ਕੱਢਣ ਡਿਆ ਤੂੰ।
ਆ ਆ ਚੱਕ ਹੱਥ ਚੱਕ ਆ, ਤੈਨੂੰ ਦੱਸਾਂ। ਆ ਸਰਦਾਰ ਬੰਦੇ ਦਾ ਨੁਕਸਾਨ ਹੋ ਗਿਆ ਤੇ ਇਹਨੂੰ ਗਾਲਾਂ ਕੱਢ ਰਿਹਾ।
ਹੂੰ
ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਗੱਲ ਹੋ ਗਈ?
ਇਹ ਸਰਦਾਰ ਭਰਾ ਦੀ ਆਪਣੀ ਰੇਹੜੀ ਹੈ ਜੀ ਵੀਰ ਦੀ, ਇਹਦਾ ਸਾਰਾ ਸਮਾਨ ਨੀਚੇ ਗਿਰ ਗਿਆ, ਗੱਡੀ ਦਾ ਐਕਸਲ ਟੁੱਟਾ, ਟੁੱਟ ਗਏ ਟਾਇਰ।
ਅੱਛਾ, ਗੱਡੀ ਨਾਲ ਟੁੱਟਿਆ?
ਅਸਨਾ ਨਾ ਅਸੀਂ ਚੱਕ ਕੇ ਖੜੇ ਕੀਤੇ ਤੇ ਬੰਦਾ ਗਾਲਾਂ ਕੱਢ ਰਿਹਾ ਇਹਨੂੰ।
ਕਿਉਂ?
ਕਹਿੰਦਾ ਗੱਡੀ ਸਾਈਡ ਤੇ ਕਰ, ਤੂੰ ਗੰਦ ਪਾਇਆ। ਇਹਦਾ ਨੁਕਸਾਨ ਨਹੀਂ ਨਹੀਂ, ਇਹ ਟੁੱਟ ਗਿਆ ਜੀ, ਜਿਹਦੇ ਕਰਕੇ ਮੋੜਨ ਲੱਗੇ ਟੁੱਟ ਗਿਆ
ਨਹੀਂ, ਇਹ ਆਪਣੇ ਆਪ ਟੁੱਟਿਆ ਜਾਂ ਕਿਸੇ? ਅੱਛਾ, ਮੋੜਨ ਲੱਗੇ ਟੁੱਟ ਗਿਆ।
ਹੂੰ
ਅੱਛਾ।
ਤੇ ਬਿਨਾਂ ਗੱਲ ਤੋਂ ਸਿਰ ਚੜ ਰਿਹਾ ਬੰਦਾ। ਗੱਡੀ ਕੱਢ ਲੋ।
ਕੀ ਗਾ ਯਾਰ?
ਕੀ ਗਾਹ ਪਾਇਆ?
ਇੱਕ ਮਿੰਟ ਯਾਰ, ਇੱਕ ਮਿੰਟ।
ਹਾਂ ਵੀ ਕਹੂਗੀ।
ਦਸਤਾਰ ਦੀ ਇੱਜ਼ਤ ਰੱਖੀ ਦੀ ਹੁੰਦੀ ਮਾੜੀ ਮਾੜੀ ਮੋਟੀ।
ਇਹਨੇ ਗਾਲਾਂ ਕੱਢੀਆਂ ਜੀ ਬਹੁਤ,
ਹੂੰ
ਤੁਸੀਂ ਯਾਰ ਭਈਆਂ ਦੀ ਪੈ ਜਾਂਦੀ ਹੈਲਪ ਕਰਦੇ, ਤੁਸੀਂ ਸਰਦਾਰ ਬੰਦੇ ਨੂੰ ਗਾਲਾਂ ਕੱਢਦੇ ਹੋ ਯਾਰ।
ਇਹਨੇ ਬਹੁਤ ਗਾਲਾਂ ਕੱਢੀਆਂ।
ਆ ਹੁਣ ਭਈਆਂ ਦੀ ਗੱਲ ਆਂਦੀ ਆ ਤੇ ਫੇਰ ਫੇਰ ਕਹਿੰਦੇ ਆ ਕਿ ਭਈਏ ਸਾਨੂੰ ਮਾਰਦੇ ਆ, ਫਿਰ ਕਹਿੰਦੇ ਵੀ ਭਈਏ ਸਾਨੂੰ ਮਾਰਦੇ ਆ, ਅਸੀਂ ਘੱਟ ਆ, ਅਸੀਂ ਆਪਣਿਆਂ ਨੂੰ ਹੀ ਮਾਰਦੇ ਆ, ਅਸੀਂ ਆਪਣਿਆਂ ਨੂੰ ਹੀ ਮਾਰੀ ਜਾਂਦੇ ਆ। ਯਾਰ ਇਹ 'ਚ ਗੰਦ ਪਾਉਣ ਵਾਲੀ ਕਿਹੜੀ ਗੱਲ ਆ ਯਾਰ? ਕੋਈ ਰੋਜੀ ਰੋਟੀ ਕਮਾਉਂਦਾ ਬੰਦਾ ਤਾਂ ਤਕਲੀਫ ਕਾਹਤੇ ਹੁੰਦੀ ਆ? ਹੈਂ, ਦੋ ਮਿੰਟ ਗੱਡੀ ਜਦੋਂ ਉੱਥੋਂ ਉਹ ਭਜਾ ਦਿੰਦੇ ਆ ਜਿਹੜਾ ਲੱਗਾ ਹੁੰਦਾ ਆ ਕਿਸਾਨ ਮੋਰਚਾ, ਫਿਰ ਉੱਥੇ ਕਿਹਾ ਕਰੋ ਨਾ, ਜਾਂ ਤਾਂ ਉਸ ਗੱਲ ਨੂੰ ਵੀ ਮੰਨ ਜਾ ਕਰੋ ਵੀ ਹਾਂ ਵੀ ਲੋਕ ਸਾਨੂੰ ਸਹੀ ਕਹਿੰਦੇ ਆ ਵੀ ਅਸੀਂ ਲੰਘਣ ਦੇਈਏ ਕੋਈ ਬਿਮਾਰ ਹੁਣ ਤਾਂ ਬਿਮਾਰ ਨੂੰ ਵੀ ਨਹੀਂ ਲੰਘਣ ਦੇਣਾਗਾ, ਹਨਾ। ਹਾਂ, ਅੱਗੇ ਆ ਜਾਓ।
ਓ ਯਾਰ, ਜੋ ਤੇਰੀ ਗੱਡੀ ਦਾ ਗੱਭੇ ਤੋਂ ਟੁੱਟ ਗਿਆ, ਤੂੰ ਕੱਟ ਚੱਕ ਕੇ ਕੰਮ ਨਹੀਂ ਕਰ ਸਕਦੇ ਯਾਰ।
ਨਹੀਂ, ਡੰਡਾ ਦਿਖਾ ਰਿਹਾ, ਡੰਡਾ ਆ ਪਿਆ ਖਾਲਸਾ ਜੀ, ਉੱਤੇ ਡੰਡਾ ਪਿਆ ਇਹਦਾ, ਡੰਡਾ ਦਿਖਾ ਰਿਹਾ ਉਹਨੂੰ।
ਹੱਦ ਲਾ ਦੀ ਯਾਰ। ਯਾਰ ਉਹ ਯਾਰ ਤੂੰ ਚਕਾ ਲੋ ਨਾ, ਨਿਕਲੋ ਯਾਰ।
ਉਹ ਬੰਦਾ ਅਸੀਂ ਰੇੜੀ ਚੱਕ ਰਿਹਾ, ਕਹਿੰਦਾ ਤੇਰੇ ਥੱਪੜ ਮਾਰੂ। ਮੈਂ ਤੂੰ ਮਾਰ ਕੇ ਦਿਖਾ।
ਕਰਦੇ ਕਰਦੇ ਬਰੇ ਇਹ ਤੂੰ ਕਰਾ ਦੇ।
ਫਿਰ ਤੁਸੀਂ ਮਦਦ ਕਰੋ, ਤੁਸੀਂ ਮਦਦ ਕਰੋ।
ਹੱਦ ਲਾ ਦੀ ਯਾਰ, ਐਡੀ ਧੋਖਾ ਨਹੀਂ ਦੇਖੀ ਹੁੰਦੀ ਗੱਡੀ ਦੇ ਵਿੱਚ ਬਹਿ ਕੇ।
ਹਾਂ,
ਇੰਨਾ ਹੰਕਾਰ ਨਹੀਂ ਕਰੀਦਾ ਹੁੰਦਾ, ਪਰਮਾਤਮਾ ਦਾ ਪਤਾ ਹੀ ਤੈਨੂੰ ਕਿੱਥੇ ਜਾ ਕੇ ਮਾਰਦਾ। ਹੱਦ ਲਾ ਦੀ ਤੇ
ਤੇ ਫੋਨ ਕਰ ਰਿਹਾ ਕਿਸੇ ਨੂੰ।
ਉਹਦਾ ਗਰੀਬ ਦਾ
ਸਹੀ ਗੱਲ ਆ।
ਦੱਸ
ਨੁਕਸਾਨ ਹੋ ਗਿਆ, ਤੁਸੀਂ ਉਹਨੂੰ ਜਿਹੜਾ ਹੈਲਪ ਦਾ ਕੀ ਕਰਨੀ ਉਹਦੀ ਯਾਰ ਤੁਸੀਂ।
ਨਾ ਨਿਬੜਿਆ ਜੀ, ਅਸੀਂ ਤਾਂ ਕੁਝ ਕਿਹਾ ਹੀ ਨਹੀਂ। ਅਸੀਂ ਤਾਂ ਇਹ ਕਿਹਾ ਕਿ ਗੱਡੀ ਕੱਢ ਲੈ ਬਾਹਰੋਂ ਬਾਹਰ।
ਹੂੰ
ਉਹਦੇ ਵੀਰ ਬੋਲਦੇ ਨੇ।
ਹੂੰ
ਚੀਜ਼ਾਂ ਥੋੜੀ ਚੰਗੀਆਂ ਗੱਡੀਆਂ ਲੈਂਦੇ ਮੇਰਾ ਗਾਲਾਂ ਇਹਨਾਂ ਨੇ ਕੱਢੀਆਂ, ਇਹਨੇ ਕੱਢੀਆਂ ਨੇ ਗਾਲਾਂ।
ਉਹ ਵੀਰੇ ਡੰਡਾ ਵੀ ਦਿਖਾਇਆ, ਫਿਰ ਡੰਡਾ ਦਿਖਾਉਂਗੇ ਗਾਲਾਂ ਕੱਢਾਂਗੇ ਜੀ।
ਯਾਰ ਸਿਆਣੇ ਬੰਦੇ ਨਹੀਂ ਯਾਰ।
ਓ ਯਾਰ ਅਸੀਂ ਮਦਦ ਕਰ ਰਹੇ ਹਾਂ, ਹੱਦ ਹੈ, ਤੂੰ ਹੋਰ ਮਾਰੀ ਜਾਂਦਾ, ਫੇਰ ਤੂੰ ਸਿਰ ਚੜੀ ਜਾਂਦਾ ਬਿਨਾਂ ਗੱਲ ਤੋਂ।
ਗੱਡੀਆਂ ਨੂੰ ਕੱਢ ਲਓ ਯਾਰ ਮੇਰਾ ਵੀਰ। ਉਹ ਤੁਸੀਂ ਗੱਡੀਆਂ ਨੂੰ ਕੱਢ ਲਓ ਮੇਰਾ ਵੀਰ।
ਡੰਡਾ ਕਿੰਨੇ ਕੱਢਿਆ?
ਨੁਕਸਾਨ ਹੋ ਗਿਆ ਤਾਂ ਬੰਦੇ ਦਾ, ਕਰਾਓ ਨਾ ਹੈਲਪ ਕਰਨੀ ਉਹਦੀ, ਮਦਦ ਕਰੀ ਦੀ ਯਾਰ। ਜੇ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀ ਸੇਫ ਨਹੀਂ ਹੈਗੇ ਯਾਰ, ਫਿਰ ਕੀ ਫਾਇਦਾ ਕੀ ਹੈ?
ਹਾਂ, ਇਹਨਾਂ ਨੇ ਭਈਆਂ ਦੀ ਇਹ ਕਰਨੀ ਆ।
ਭਈਆਂ ਦੀ ਹੈਲਪ ਕਰਦੇ ਫਿਰਦੇ, ਆਪਣੇ ਪੰਜਾਬੀ ਦੀ ਕਦੇ ਨਹੀਂ ਕਰਦੇ।
ਹੂੰ, ਤਾਂ ਹੀ ਤਾਂ ਕਹਿੰਦੇ ਨੇ ਸਿੱਖ ਸਿੱਖ ਨੂੰ ਨਾ ਮਾਰੇ ਤਾਂ ਕੌਮ ਕਦੇ ਨਾ ਹਾਰੇ।
ਹੱਦ ਲਾ ਦੀ ਯਾਰ। ਯਾਰ ਤੁਸੀਂ ਆਪਦੀ ਗੱਡੀ ਗੱਭੇ ਖਰਾਬ ਹੋ ਗਈ, ਤੁਸੀਂ ਵੀ ਤਾਂ ਰੋਕ ਹੀ ਲੂੰਗੇ ਯਾਰ।
ਮੈਂ ਤੁਹਾਨੂੰ ਫਿਰ ਅਸੀਂ ਕਿਹਾ ਨਹੀਂ ਵੀ ਸਾਰਾ ਕੁਝ ਖਿੰਡਿਆ ਹੋਇਆ ਉਹਦਾ।
ਪਰੇ ਹੋ ਜਾ, ਗੱਡੀ ਜਗ੍ਹਾ ਹੈਗੀ ਤੁਹਾਡੀ, ਨਿਕਲੋ ਦੇ ਨਿਕਲ ਜਾਏ
ਹਾਂ ਹੈ, ਉਹ ਉਧਰੋਂ ਵੀ ਨਿਕਲਦੀ ਹੈ ਜੀ ਗੱਡੀ ਤਾਂ।
ਤੁਹਾਡੀ, ਨਿਕਲਦੀ ਆ ਜਗ੍ਹਾ ਯਾਰ। ਹੱਦ ਲਾ ਦੀ ਯਾਰ।
ਹਲੋ, ਆ ਡੰਡਾ ਮੋੜ ਦੋ, ਆ ਲਾ ਡੰਡਾ ਮੋੜ ਦੋ ਇਹਦਾ। ਆ ਡੰਡਾ ਮਾਰ ਰਿਹਾ ਸੀ ਇਹਦੇ।
ਇਹ ਗੱਲਾਂ ਐ ਨਹੀਂ ਹੁੰਦਾ।
ਉਹ ਕਿੱਧਰ ਗਿਆ ਵੀਰ? ਆ ਦੇਖੋ, ਲੈ ਸਾਂਭ ਕੇ ਰੱਖ ਲਈ, ਫਿਰ ਨਾ ਕੱਢ ਲਈ ਦੁਬਾਰਾ ਗਲਤ ਬੰਦੇ ਤੇ,
ਹਾਂ
ਉਮਰ ਦੇ ਹਿਸਾਬ
ਗਲਤ ਬੰਦੇ ਤੇ ਨਾ ਕੱਢ ਲਈ ਦੁਬਾਰਾ। ਉਹ ਯਾਰ ਗੰਦ ਹੈ ਇਹ।
ਇਹ ਗੰਦ ਆ ਯਾਰ, ਕਿਹੜਾ ਗੰਦ ਇਹ ਗੰਦ ਹੈ ਜੀ।
ਓਏ ਹੋਏ ਹੋਏ, ਆ ਬੰਦਾ ਗੰਦ ਦੱਸ ਰਿਹਾ। ਆ ਪੰਜਾਬੀ ਬੰਦਾ ਰੋਜ਼ਗਾਰ ਕਰ ਰਿਹਾ, ਨਿਹੰਗ ਸਿੰਘ ਖੜੇ ਨੇ ਤੇ ਬੰਦਾ ਦੱਸੋ ਗੰਦ ਦੱਸ ਰਿਹਾ ਕੰਮ ਨੂੰ।
ਹੂੰ।
ਜੇ ਪੰਜਾਬੀ ਕੰਮ ਕਰਨ ਲੱਗੇ ਤਾਂ ਗੰਦ ਪਾਉਣ ਲੱਗੇ।
ਮਾੜਾ ਜਿਹਾ ਯਾਰ ਸਿਆਣੇ ਬਣੀਦਾ ਹੁੰਦਾ, ਉਮਰ ਦੇ ਹਿਸਾਬ ਨਾਲ ਸਿਆਣੇ ਬਣੀਦਾ ਹੁੰਦਾ, ਠੀਕ ਹੈ ਨੀ?
ਬੱਲੇ, ਆ ਸਾਰੇ ਦੇਖ ਰਹੇ ਨੇ ਵੀ ਤੇਰੇ ਵਰਗੇ ਪਾਉਂਦੇ ਕਿ ਸਾਡੇ ਵਰਗੇ ਪਾਉਂਦੇ ਆ। ਤੇਰੀ ਦਾੜੀ ਦਾ ਲਿਹਾਜ਼ ਕਰ ਲਿਆ, ਸ਼ੁਕਰ ਕਰ ਤੇਰੇ ਮੈਂ ਸੁੱਟੀਆਂ ਨਹੀਂ।
ਲਾ ਕੇ ਫਰੀ ਜਾਂਦੇ, ਕੋਈ ਫਾਇਦਾ ਨਹੀਂ ਹੈਗਾ।
ਹਾਂ,
ਪੱਗਾਂ ਦੇ ਸਿਰ ਫਸਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਕੋਈ ਫਾਇਦਾ ਨਹੀਂ, ਇਹਨੂੰ ਲਾ ਕੇ ਘਰ ਰੱਖ ਦੇ।
ਉਹਦੀ ਹੈਲਪ ਕੀ ਕਰਨੀ ਤੁਸੀਂ ਯਾਰ, ਉਲਟਾ ਬੋਲੀ ਜਾਂਦੇ।
ਦੇਖ ਲੋ, ਕਹਿੰਦਾ ਗੰਦ ਪਾ ਰਿਹਾ, ਪੰਜਾਬੀ ਬੰਦਾ ਕੰਮ ਕਰ ਰਿਹਾ, ਕਹਿੰਦਾ ਗੰਦ ਪਾ ਰਿਹਾ।
ਮੈਂ ਕਹਿੰਦਾ ਤੂੰ ਉਮਰ ਦੇ ਹਿਸਾਬ ਨਾਲ ਸਿਆਣੇ ਅਕਲ ਤੋਂ ਵੀ ਨਹੀਂ ਤੂੰ ਸਿਆਣਾ ਹੈਗਾ ਯਾਰ। ਉਮਰ ਦਾ ਤੇਰੇ ਕੀ ਸਿਆਣ ਮੱਤੇ ਦੇਖਣੀ ਮੇਰਾ ਭਰਾ। ਹੈਲਪ ਕਰੀ ਦੀ ਹੁੰਦੀ ਆ ਬੰਦੇ ਦੀ।
ਚਲੋ ਯਾਰ ਕਰਾਓ ਸਨੀ, ਸਾਈਡ ਤੇ ਕਰਾਓ ਯਾਰ ਮੇਰੀ ਵੀਰ ਦੀ ਰੇੜੀ। ਚਲੋ ਲਾਓ ਚਾਰ ਹੱਥ ਲਾਓ।
ਅੱਛਾ ਟੁੱਟਿਆ ਕਿੱਥੇ ਮੇਰਾ ਵੀਰੇ ਰੱਖ ਲਾ।
ਦੇਖੋ ਯਾਰ ਇਹਦਾ ਨੁਕਸਾਨ ਵੀ ਹੋ ਗਿਆ, ਐਕਸਲ ਟੁੱਟ ਗਏ ਦੋਨੋਂ।
ਟਾਈਮ ਕਰੋ, ਇਹਨੂੰ ਹੱਥ ਪਾ ਮੇਰਾ ਵੀਰ, ਕੱਟ ਥੋੜਾ ਜਿਹਾ ਸਾਈਡ ਤੇ ਕਰ ਦੋ, ਕੋਈ ਗੱਲ ਨਹੀਂ।
ਸਾਈਡ ਤੇ ਕਰਵਾ ਦਈਏ।
ਬੁਲਾ ਲੈਣਾ।
ਬੰਦੇ ਨੂੰ ਕਰਾ ਲੈ ਸਵੇਰੇ ਤੇ ਚੱਕ ਚੱਕ ਇੱਧਰ ਹੀ ਕਰ ਲੈ ਯਾਰ, ਇੱਥੇ ਕਰਦੇ ਯਾਰ।
ਉਹ ਉਹ ਹੱਥ ਪਵਾ ਲਓ ਸਾਰੇ।
ਉੱਧਰ ਨਹੀਂ ਕਰਨਾ। ਕੋਈ ਗੱਲ ਨਹੀਂ, ਉੱਥੇ ਹੀ ਹੋਊਗੀ ਯਾਰ। ਤੂੰ ਚਕਾ ਦੇ ਯਾਰ ਉੱਧਰ ਨੂੰ, ਉੱਧਰ ਨਹੀਂ। ਇੱਥੇ ਲਾ ਦੇ ਯਾਰ, ਇੱਥੇ ਲਾ ਯਾਰ ਤੂੰ।
ਬੱਲੇ, ਬੰਦਾ ਹਜੇ ਵੀ ਕਹੀ ਜਾਂਦਾ ਉੱਧਰ ਨਾ ਕਰੋ।
ਹੱਥ ਲਾਤੀ ਯਾਰ। ਉਹਦੇ ਕੋਲ ਲੈ ਜਾ ਕੇ ਮੈਂ ਗਲੀ ਥੋੜੀ ਖਰੀਦ ਲਈ ਤੇ।
ਪਤਾ ਨਹੀਂ ਕੌਣ ਹੈ ਓਏ, ਹਜੇ ਵੀ ਕਹੀ ਜਾਂਦਾ, ਕਹਿੰਦਾ ਇੱਧਰ ਨਹੀਂ ਕਰਨੀ।
ਹੂੰ
ਦੱਸ, ਸਰਕਾਰੀ ਜਗ੍ਹਾ ਇਹ, ਸਰਕਾਰੀ ਰਸਤਾ ਹੈ।
ਬਾਬਾ ਇੱਥੇ ਲਾ ਦੇ।
ਮੈਂ ਤਾਂ ਇਸ ਬੰਦੇ ਤੋਂ ਹੈਰਾਨ ਆ।
ਬਾਬਾ ਠੀਕ ਹੈ ਯਾਰ,
ਬਸ ਠੀਕ ਹੈ, ਠੀਕ ਹੈ, ਖੜੀ ਰਹਿਣ ਦੇ ਉਰੇ।
ਤੇਰੇ ਥੱਲੇ ਇੱਥੇ ਲਾ ਦੇ ਯਾਰ ਕੋਈ।
ਯਾਰ ਕਿਹੋ ਜਿਹਾ ਬੰਦਾ ਇਹ, ਸਮਾਨ ਗਿਰ ਗਿਆ ਦੀ ਰੇੜੀ ਚੋਂ, ਉਲਟਾ ਡੰਡਾ ਕੱਢ ਕੇ ਤੇ ਲੱਗਿਆ। ਦੱਸ ਪਰੇਸ਼ਾਨ, ਐਕਸਲ ਟੁੱਟ ਗਿਆ ਸੀ, ਗੱਡੀ ਕੱਢੀ ਹੈ, ਗੰਦ ਪਾਇਆ।
ਸਿਆਣੇ ਬਣੀ ਦਾ ਹੁੰਦਾ ਯਾਰ, ਏਦਾਂ ਥੋੜੀ
ਕਹਿੰਦਾ ਤੁਸੀਂ ਕਹਿੰਦੇ ਐਵੇਂ ਕੰਮ ਕਰਦੇ ਹੋ। ਅਗਲਾ ਯਾਰ ਰੁਜ਼ਗਾਰ ਕਰ ਰਿਹਾ, ਹੱਦ ਹੋ ਗਈ।
ਬੰਦਾ ਹੀ ਸਹੀ ਨਹੀਂ ਹੈਗਾ ਤੁਸੀਂ ਕਹੇ ਦੀ ਗੱਲ ਕਰਦਾ। ਫੇਰ ਯਾਰ, ਫੇਰ ਯਾਰ ਹੱਥ ਲਾ ਦੀ ਯਾਰ। ਯਾਰ
ਡੰਡਾ ਡੰਡਾ ਕੱਢ ਕੇ ਲਿਆਇਆ ਡੰਡਾ।
ਇਹ ਯਾਰ ਉਹਨੂੰ ਯਾਰ ਬੋਲਣਾ ਨਹੀਂ ਨਹੀਂ, ਉਹ ਨਹੀਂ ਐਦਾਂ ਥੋੜੀ ਹੁੰਦਾ ਸਾਲਾ।
ਚਲੋ ਬਸ ਬਸ, ਉਹਨਾਂ ਕੁਛ ਕਿਉਂ
ਚੱਕ ਲੋ ਉੱਥੇ ਦੇ ਗਰੀਬ ਦੇ
ਨਾ ਨਾ, ਹੋ ਗਿਆ, ਕੁਛ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਚਲੋ ਛੱਡੋ, ਕੁਛ ਨਹੀਂ, ਤੁਸੀਂ ਆਪ- ਆਪਣਾ ਕਰ ਲਓ ਸੈਟਿੰਗ
ਬੋਲਣਾ ਹੀ ਨਹੀਂ ਚੱਕਰ ਨਹੀਂ ਹੈਗਾ। ਆਸ ਵਿੱਚ ਗੱਲ ਕਰੋ ਤੁਸੀਂ, ਏਦਾਂ ਨਹੀਂ ਕੋਈ ਗੱਲ ਕਰਨੀ।
ਆ, ਤੁਸੀਂ ਆਪਣੀ ਸੈਟਿੰਗ ਕਰ ਲਓ।
ਜ਼ਿਆਦਾ ਖੜੇ ਹੁੰਦੇ ਆ ਨਾ, ਫੇਰ ਨਹੀਂ ਆਪਣੇ ਵਿੱਚੋਂ ਦੂਜੀ ਪੈਰ ਕਰੀ ਦੀ ਹੁੰਦੀ।
ਬੰਦੇ ਖੜੇ ਨੇ, ਆਪਣੀ ਸੈਟਿੰਗ ਕਰੋ ਦੀ।
ਕਰਾਉਣਾ ਆਪਾਂ ਕਰਵਾ ਦਿੰਦੇ ਹਾਂ ਠੀਕ ਇਹਨੂੰ।
ਹੂੰ ਇਹਦੇ ਇਹਦੇ ਐਕਸਲ ਟੁੱਟ ਗਏ ਦੋਨੋਂ।
ਅਹ ਰਹਿ ਉਹ ਸਿੰਘ ਸਾਹਿਬ, ਹੈਲੋ, ਕਿੱਥੇ ਰਹਿੰਦੇ ਹੋ ਵੀ?
ਤੇਰੀ ਗੱਲ ਸੁਣ, ਗਿਆਨੀ ਹੈਗਾ, ਗਿਆਨੀ ਦੇ ਨਾਲ ਦੁਕਾਨ ਆ ਨਾ, ਕਰਾ ਲਈ।
ਅੱਛਾ, ਇਹ ਆਪਣੇ ਬਾਹਰ ਦੇ ਤੇਰੇ ਐਮਸੀ ਆ ਮੇਰਾ ਵੀਰ, ਠੀਕ ਹੈ, ਤੇ ਵਧੀਆ ਹੈਲਪ ਕਰਦੇ, ਤੂੰ ਜੇ ਕਿਤੇ ਹੁੰਦਾ ਕਰਾ ਲਾ।
ਇਹਨੂੰ ਜਾ ਕੇ ਠੀਕ ਕਰਾ ਲਈ, ਜਿਹੜਾ ਖਰਚਾ ਹੋਊਗਾ ਮੈਂ ਆਪੇ ਦੇ ਦੂੰਗਾ।
ਲੋ ਜਿਹੜੇ ਬੰਦੇ ਨੇ ਦੱਸ। ਇਹਨੂੰ ਕ- ਖਾਲਸਾ ਜੀ ਖੜੇ ਖੜੇ ਇਹਨੂੰ ਕਹਿ ਦੋ ਗੱਡੀ ਕੱਢ ਲਵੇ।
ਇਹ ਮੇਰਾ
ਵੀ ਦਾਦੀ ਤੇਰੇ ਨਾਲ ਖੜੇ ਆ।
ਨਗਰ ਕਿਹੜਾ ਤੇਰਾ ਮੇਰਾ ਵੀਰ?
ਆ ਲੋਕਲ ਹੀ ਮੈਂ ਤਾਂ ਜੀ।
ਅੱਛਾ, ਲੋਕਲੀ ਹੈ। ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਕੋਈ ਨਹੀਂ, ਆਪਣਾ ਰੁਜ਼ਗਾਰ ਕਰਕੇ
ਦੇਖੋ ਦੇਖੋ ਇਦਾਂ ਦੇ ਲੋਕ ਵੀ ਬੈਠੇ ਆ।
ਹੁੰਦੇ ਆ ਯਾਰ
ਹੈਂ, ਕਹਿੰਦਾ ਕੋਈ ਨਹੀਂ, ਆਪਾਂ ਜਿਹੜਾ ਖਰਚਾ ਲੱਗੂਗਾ ਨਾ ਤੇਰਾ ਆਪਾਂ ਕਰਾਵਾਂਗੇ, ਹਨਾ। ਇਦਾਂ ਦੇ ਲੋਕ ਵੀ ਬੈਠੇ ਆ। ਜਾਣੀ ਦੁਨੀਆ ਦੇ ਅੰਦਰ ਜਿਹੜਾ ਅਸੀਂ ਕਹਿ ਦਿੰਦੇ ਨਾ ਵੀ ਭੂਤ ਹੁੰਦੇ ਆ, ਆ ਇਹ ਭੂਤ ਭੂਤ ਕਿਹੜੇ ਹੁੰਦੇ ਆ? ਬੰਦਿਆਂ 'ਚ ਹੀ ਭੂਤ ਹੁੰਦੇ ਆ, ਠੀਕ ਆ। ਇੱਕ ਪਾਸੇ ਕਹਿੰਦੇ ਦੇਵਤੇ ਵੀ ਹੁੰਦੇ ਆ, ਭੂਤ ਵੀ ਹੁੰਦੇ ਆ, ਵਧੀਆ ਆਤਮਾ ਵੀ ਹੁੰਦੀਆਂ। ਉਹ ਕੀ ਹੁੰਦਾ? ਇਹੀ ਕੁਝ ਹੁੰਦਾ ਹੁੰਦਾ ਆ ਤੁਹਾਡੇ ਸਾਹਮਣੇ ਆ, ਦੇਖ ਲਓ।
ਮੂਰਖ ਮੱਤੀਆਂ ਵਾਲੇ ਵੀ ਬਹੁਤ ਹੈ, ਟੈਨਸ਼ਨ ਨਹੀਂ ਲਈ ਹੁੰਦੀ।
ਕੋਈ ਗੱਲ ਨਹੀਂ, ਜਿਹੜਾ ਤੈਨੂੰ ਕੋਈ ਤੰਗ ਪਰੇਸ਼ਾਨ ਕਰਦਾ ਤਾਂ ਵੀ ਦੱਸ ਦੇ, ਤੇਰੇ ਨਾਲ ਖੜੇ ਆ।
ਹਾਂ, ਹਣਾ ਤੂੰ ਮੈਂ
ਕਿਆ ਬਾਤ।
ਉਹ ਵੀਰ ਜੀ, ਇਹ ਤਾਂ ਰੁਜ਼ਗਾਰ ਕਰਦਾ, ਉਹ ਬੰਦਾ ਇਹਨੂੰ ਕਹਿ ਰਿਹਾ ਤੂੰ ਗੰਦ ਪਾਇਆ।
ਇਹ ਕੰਮ ਕਰਦੇ ਇਸ ਕਰਕੇ
ਦੱਸੋ, ਅੰਗਾ ਕੰਮ ਕਰਦੇ ਤਾਂ ਗੰਦ ਪਾਇਆ।
ਲੈ ਕੇ ਆ ਰਹੇ ਆ।
ਇਹ ਮਿਹਨਤ ਕਰਕੇ
ਮੈਂ ਉਮਰ ਦੀ ਲਿਹਾਜ਼ ਕਰਦਾ ਨਹੀਂ, ਡੰਡੇ ਡੁੰਡੇ ਤਾਂ ਮੇਰੇ ਤੋਂ ਵੀ ਹੁਣੀ ਕੱਟ ਲੈਂਦਾ ਮੈਂ।
ਲੋੜ ਹੀ ਨਹੀਂ ਮੇਰਾ ਵੀ, ਆਪਾਂ ਲੜਨਾ ਨਹੀਂ, ਉਹਦੀ ਆਪਣੀ ਅਕਲ
ਉਹ ਜੇ ਉਹ ਮੂਰਖ ਹੈ, ਆਪਾਂ ਮੂਰਖ ਥੋੜੀ ਬੰਦਾ ਮੂਰਖਾਂ ਨਾਲ ਮੂਰਖ ਨਹੀਂ ਹੋਈਦਾ ਹੁੰਦਾ।
ਯਾਰ ਮੈਂ ਨਾ ਬਹੁਤ ਵਾਰ ਕਹਿਣਾ ਹੁੰਨਾ ਕਿ ਨਾ ਸਾਡੀ ਵਜ੍ਹਾ ਦੇ ਨਾਲ ਸਾਡੀ ਵਜ੍ਹਾ ਦੇ ਨਾਲ ਨਾ ਬੜੇ ਲੋਕ ਦੁਖੀ ਆ, ਲੇਕਿਨ ਅਸੀਂ ਪਤਾ ਆਕੜ ਨਹੀਂ ਛੱਡਦੇ ਹੈਗੇ ਆਪਦੀ। ਅਸੀਂ ਇਹ ਚੀਜ਼ ਨੂੰ ਸੋਚਦੇ ਨਹੀਂ ਗੇ। ਅਸੀਂ ਜ਼ਿੰਦਗੀ 'ਚ ਕਦੇ ਵੀ ਨਾ ਮਤਲਬ ਇੱਦਾਂ ਦਾ ਕਦੇ ਸੋਚਦੇ ਨਹੀਂ ਗੇ ਵੀ ਮੇਰੀ ਵਜ੍ਹਾ ਤੋਂ ਕੋਈ ਦੁਖੀ ਤਾਂ ਨਹੀਂ ਹੋ ਗਿਆ। ਨਹੀਂ, ਮਤਲਬ ਹੀ ਨਹੀਂ, ਕਿਉਂਕਿ ਸਾਡੇ 'ਚ ਹੰਕਾਰ ਹੀ ਇੰਨਾ ਕੁ ਭਰਿਆ ਹੋਇਆ ਆ, ਹੈ ਨਾ। ਅਤੇ ਸਾਡੀ ਵਜ੍ਹਾ ਤੋਂ ਹੁਣ ਜਿੱਦਾਂ ਇਹ ਭਰਾ ਆ, ਹੁਣ ਉਹਦੇ ਮਨ 'ਚ ਗੁੱਸਾ ਆ ਜਾਵੇ, ਹੈ ਨਾ, ਫਿਰ ਕਹਿਣਾ ਜੀ ਇਹ, ਫਿਰ ਉਹ ਨਸ਼ੇ ਵੇਚੇ ਤੇ ਕਹਿਣਾ ਫਿਰ ਇਹ ਨਸ਼ੇ ਵੇਚਦਾ, ਹੈ ਨਾ। ਫਿਰ ਕੁਛ ਤਾਂ ਕਰਨਾ ਨਾ, ਰੋਜੀ ਰੋਟੀ ਆ, ਬੱਚੇ ਪਾਲਣੇ ਆ, ਇੱਦਾਂ ਨਹੀਂ ਹੁੰਦਾ ਗਾ, ਸਮਝੀ ਦੀ ਹੁੰਦੀ ਆ ਗੱਲ। ਚਲੋ ਜੀ।
ਇਹਨੂੰ ਲੈ ਜਾਓ ਉੱਥੇ,
ਹਾਂ ਜੀ
ਉਹ ਆਈ ਮੂਰਖਾ ਮੂਰਖ ਨਾਲ ਕੀ ਉਲਝਣਾ।
ਜੋ ਕੁਝ ਹੈਗਾ ਤੇਰਾ ਠੀਕ ਕਰਾ ਲਾ, ਮੈਂ ਆਪ ਦੇ ਦੂੰਗਾ ਉਹਨੂੰ ਕਰਕੇ।
ਯਾਰ ਏਦਾਂ ਜਾਂ ਤਾਂ ਏਦਾਂ ਕਰੋ ਨਾ ਵੀ ਇੱਥੇ ਸੁਣ ਵੀਰ, ਉਰੇ ਆ ਸਕਦਾ ਬੰਦਾ?
ਉਹਦੀ ਗੱਡੀ ਕਢਾ ਦਿਓ, ਉਹਨੇ ਫੇਰ ਕਿਸੇ ਨਾਲ ਬਹਿਸ ਪੈਣਾ। ਉਹਦੀ ਗੱਡੀ ਕਢਾ ਦਿਓ, ਜਾਓ। ਨਹੀਂ, ਉਰੇ ਤਾਂ ਵੀਰੇ ਐਕਸਲ ਟੁੱਟ ਗਏ ਜੀ, ਗੱਡ ਰੇੜੀ ਲੈ।
ਨਹੀਂ ਨਹੀਂ, ਬੰਦਾ ਜੇ ਉਰੇ ਆ ਜਾਵੇ ਕੋਈ ਮਾੜਾ ਐਡਜਸਟ ਉਰੀ ਕਰ ਦੇਵੇ ਬੰਦਾ।
ਨਹੀਂ ਨਹੀਂ, ਸਮਾਨ ਇਹ ਤਾਂ ਨੇ ਸਾਰਾ ਚੱਕ ਕੇ ਕਿਸੇ ਹੋਰ ਜਗ੍ਹਾ ਰੱਖਣਾ ਪੈਣਾ।
ਅੱਛਾ, ਐਦਾਂ ਕਰ, ਕੋਈ ਰੇਹੜੀ ਇੱਥੋਂ ਦੂਜੀ ਲੈ ਲਾ, ਉਹਦੇ ਨਾਲ ਕਰਾ ਲਾ, ਉਹਦੇ ਵਿੱਚ ਸਮਾਨ ਲੱਦ ਲੈ, ਇਹਨੂੰ ਰੋੜ ਕੇ ਲੈ ਜਾਣਾ ਕਿਤੇ ਨਾ ਕਿਤੇ ਐਡਜਸਟ ਕਰ ਲੈਣਾ।
ਆ ਬੰਦਾ ਜੀ, ਇਹਨੂੰ ਵਾਇਰਲ ਕਰੋ। ਇਹ ਬੰਦੇ ਨੇ ਡੰਡਾ ਕੱਢਿਆ ਰੇੜੀ ਵਾਲੇ ਦੇ ਉੱਪਰ। ਸਰਦਾਰ ਬੰਦਾ ਰੇੜੀ ਵਾਲਾ ਬਰਗਰਾਂ ਦੀ ਰੇੜੀ ਲਾਂਦਾ, ਉਹਦੀ ਰੇੜੀ ਦੇ ਐਕਸਲ ਟੁੱਟ ਗਏ ਤਾਂ ਸਾਰਾ ਸਮਾਨ ਹੈ ਹੇਠਾਂ ਗਿਰ ਗਿਆ ਸੀ। ਆ ਉਹ ਬੰਦਾ ਹਜੇ ਵੀ ਨਹੀਂ ਆਪਣੀ ਗੱਡੀ ਲੈ ਜਾ ਰਿਹਾ, ਜਦੋਂ ਕਿ ਇੰਨੀ ਜਗ੍ਹਾ ਦੇ ਦਿੱਤੀ ਹੈ ਗੱਡੀ ਜਾਣ ਲਈ।
ਹੂੰ
ਕੱਢੋ ਮਾਰੀ
ਇਹਨੇ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਸਾਰੀਆਂ ਰਿਕਾਰਡ ਨੇ।
ਤੂੰ ਵਾਲੀ ਤੇ ਕੱਢੋ, ਇਹਨੂੰ ਰੱਖੋ ਤੇ ਇਹ ਉਮਰਾਂ ਦੀ।
ਦੇਖੋ, ਇਹਨੂੰ ਸਾਰੇ ਸਮਝਾ ਰਹੇ ਨੇ।
ਹਾਂ,
ਦੋ ਇਹਨੂੰ ਇਹਨੂੰ ਰਸਤਾ ਦਵੋ ਜੀ। ਚਲੋ ਲੰਘਾ ਦੋ, ਕੱਢੋ ਜੀ ਗੱਡੀ, ਤੁਸੀਂ ਆਪਦੀ ਗੱਡੀ ਕੱਢੋ।
ਆ ਕੱਢ ਦੋ ਗੱਡੀ, ਆ ਕੱਢੋ ਮਾਰੇ ਗੱਡੀ।
ਦੱਸੋ ਯਾਰ, ਕਿੱਦਾਂ ਦੇ ਲੋਕ ਨੇ। ਕੀ ਕਿਸ- ਕੀ ਬੰਦਾ ਕੰਮ ਕਰੇ? ਬੰਦਾ ਚੰਗਾ ਭਲਾ ਸਾਫ ਸੁਥਰਾ ਕੰਮ ਕਰ ਰਿਹਾ, ਉਹਨੂੰ ਕਹਿ ਰਿਹਾ ਵੀ ਇਹਨੇ ਰੇੜੀ ਤੇ ਕੰਮ ਕਰਕੇ ਗੰਦ ਪਾਇਆ।
ਹੂੰ
ਇਹ ਬੰਦਾ ਪਤਾ ਨਹੀਂ ਕੌਣ ਹੈ। ਪਹਿਲਾਂ ਅਸੀਂ ਇਹਨੂੰ ਬੜਾ ਪਿਆਰ ਨਾਲ ਕਿਹਾ, ਬਾਈ ਜੀ ਉਹਦਾ ਸਮਾਨ ਗਿਰ ਗਿਆ, ਤੁਸੀਂ ਸਾਈਡ ਤੋਂ ਰੇੜੀ ਕੱਢ ਲਓ, ਵੀ ਸਾਈਡ ਤੋਂ ਆਪਣੀ ਗੱਡੀ ਕੱਢ ਲਓ, ਪਰ ਇਹ ਬੰਦਾ ਨਹੀਂ ਹਟਿਆ। ਉੱਪਰੋਂ ਡੰਡਾ ਦਿਖਾ ਰਿਹਾ ਸੀਗਾ। ਜੇ ਕਿਤੇ ਅਸੀਂ ਇਹ ਤੋਂ ਡੰਡਾ ਨਾ ਖੋਂਦੇ, ਹੋ ਸਕਦਾ ਇਹ ਰੇੜੀ ਵਾਲੇ ਦੇ ਡੰਡਾ ਮਾਰ ਵੀ ਦਿੰਦਾ।
ਹਾਂ,
ਸਾਡੇ ਤੇ ਵੀ ਚੱਕਿਆ ਇਹਨੇ।
ਤੇ ਦੂਜੇ ਨੂੰ ਕੀ ਕਹਿ ਦਿੰਦਾ ਨਾ ਪਛਾਣ
ਇਹ ਤਾਂ ਵਾਇਰਲ ਹੋ ਗਿਆ ਹੋ ਗਿਆ ਸ਼ਾਮ ਤੱਕ।
ਹੁਣ ਹੈ ਨਹੀਂ ਦੱਸ ਜੇ ਦਸਤਾਰ ਮਾਰੇ ਸਾਂਭਣਾ ਵੀ ਸਾਡਾ ਫਰਜ਼ ਬਣਦਾ।
ਕੀ ਕਹਿੰਦੇ ਖਾਲਸਾ ਜੀ, ਹੁਣ ਕੱਢਦੇ ਨਹੀਂ ਗੱਡੀ?
ਉਹ ਮਹਾ ਜੇ ਦਸਤਾਰਾਂ ਮਾਰੀ ਨੇ ਦੱਤੀਆਂ ਨੂੰ ਸਾਂਭਣਾ ਵੀ ਸਾਡਾ ਫਰਜ਼ ਬਣਦਾ ਵੀ ਉਹਦੀ ਅਸੀਂ ਇੱਜ਼ਤ ਤੇ ਸਤਿਕਾਰ ਕਰਾਉਣਾ ਕਿੱਦਾਂ ਮੇਰਾ ਭਰਾ।
ਸਾਰਾ ਮਾਮਲਾ ਤੁਹਾਡੇ ਸਾਹਮਣੇ ਹੋਇਆ, ਦੇਖ ਲਓ ਕੀ ਸੋਚ ਹੈ ਬੰਦੇ ਦੀ।
ਹੈ, ਬੇਵਕੂਫ ਵਾਲੀ ਗੱਲਾਂ ਨੇ, ਸਰਦਾਰਾਂ ਦੇ ਸਿੰਘਾਂ ਵਾਲੀ ਗੱਲਾਂ ਥੋੜੀਆਂ ਨੇ ਲੋਕਾਂ 'ਚ, ਬੇਵਕੂਫ ਨੇ।
ਨਹੀਂ, ਇਹ ਫਿਰ ਜਿਨ੍ਹਾਂ ਨੇ ਜਹੋਰਾਂ ਨੇ ਵੀ ਪੱਗਾਂ ਬੰਨੀਆਂ, ਉਹਨਾਂ ਦੀ ਬੇਇੱਜ਼ਤੀ ਕਰਵਾ ਰਿਹਾ ਪੰਜਾਬ ਦੇ ਵਿੱਚ ਹੀ।
ਤੇ ਹੋਰ ਕੀ ਆ, ਉਹਦਾ ਫਿਰ ਹੈ ਹੀ ਆ, ਸਿੱਖਾਂ ਨੂੰ ਬਦਨਾਮੀ ਕਰਾਉਣ ਵਾਸਤੇ ਹੀ ਆ। ਅਸੀਂ ਭਈਆਂ ਦੀ ਹੈਲਪ ਕਰਦੇ, ਅਸੀਂ ਆਪਣੇ ਪੰਜਾਬੀ ਦੀ ਹੈਲਪ ਨਹੀਂ ਕਰ ਸਕਦੇ।
ਹਾਂ, ਤੁਹਾਡੇ
ਅਸੀਂ ਪੰਜਾਬਾਂ ਦੇ ਡਾਂਗਾ ਮਾਰਦੇ ਪੰਜਾਬੀਆਂ ਦੇ।
ਤੁਹਾਡੇ ਸਾਹਮਣੇ ਇਹਨੇ ਬੰਦੇ ਨੂੰ ਕਿਹਾ ਵੀ ਇਹਨੇ ਗੰਦ ਪਾਇਆ ਕੰਮ ਕਰਕੇ। ਚਲੋ ਦੇ ਦਿਓ ਸਾਈਡ ਦੇ ਦਿਓ, ਕਿਤੇ ਉੱਪਰ ਲਿਆਵੇ।
ਕੋਈ ਗੱਲ ਉਹਦਾ ਸੋਚ ਜਾਏ ਜੀ, ਉਹਦੀ ਆਪਦੀ ਸੋਚ ਗੰਦੀ ਆ ਤੇ ਦੂਜੇ ਨੂੰ ਗੰਦਾ ਹੀ ਸਮਝਣਾ।
ਆਹ ਦੇਖ ਲਓ ਜੀ, ਆਹ ਗੱਡੀ ਦਾ ਨੰਬਰ ਹੈ ਜੀ। ਨਹੀਂ ਨਹੀਂ, ਜਾਣ ਦਿਓ, ਜਾਣ ਦਿਓ, ਆਪਾਂ ਰੋਕ
ਨਹੀਂ ਜਾਣ ਦੋ ਯਾਰ, ਨਹੀਂ ਉਲਝੀ ਦਾ ਹੁੰਦਾ ਮੇਰਾ ਭਰਾ, ਕੋਈ ਬੇਵਕੂਫ ਹੁੰਦਾ, ਆਪਾਂ ਥੋੜੀ ਬੇਵਕੂਫ ਆ। ਕੋਈ ਨਹੀਂ, ਕੋਈ ਨਹੀਂ, ਬੇਵਕੂਫ ਨਹੀਂ ਹੈਗੇ।
ਆਪਾਂ ਕੀ ਲੈਣਾ ਰੋਕ ਕੇ।
ਕੱਢੋ ਇਹਨਾਂ ਨੂੰ, ਜ਼ਿਆਦਾ ਅੱਗ ਲੱਗੀ ਮੇਰਾ।
ਸੋ ਇੱਥੇ ਮੌਕੇ ਤੇ ਹੀ ਰਮੇਸ਼ ਕੁਮਾਰ ਸੋਨੂ, ਜਿਹੜੇ ਬਲਾਕ ਪ੍ਰਧਾਨ ਨੇ ਆਮ ਆਦਮੀ ਪਾਰਟੀ ਪੰਜਾਬ ਦੇ, ਉਹ ਵੀ ਪਹੁੰਚੇ। ਉਹਨਾਂ ਨੇ ਕਿਹਾ ਵੀ ਜਿਹੜਾ ਰੇਹੜੀ ਦਾ ਐਕਸਲ ਟੁੱਟ ਗਿਆ, ਦੋਨੋਂ ਟਾਇਰ, ਜੋ ਵੀ ਖਰਚਾ ਆਊਗਾ ਉਹ ਆਪਣੇ ਕੋਲੋਂ ਦੇਣਗੇ।
ਹੂੰ
ਉਮਰ ਦੇ ਹਿਸਾਬ ਨਾਲ ਸਿਆਣਾ ਥੋੜੀ ਅਕਲ ਪਈ।
ਸਾਰਾ ਜਿਹੜਾ ਮਸਲਾ ਉਹ ਆਪਾਂ ਤੁਹਾਨੂੰ ਦਿਖਾਇਆ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਇਸ ਵੀਰ ਦੀ ਮਦਦ ਹੋ ਸਕੇ ਤੇ ਇਹੋ ਜਿਹੇ ਜਿਹੜੇ ਬੰਦੇ ਨੇ ਉਹਨਾਂ ਨੂੰ ਸਬਕ ਮਿਲ ਸਕੇ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਦੇਖ ਲਈ ਜੀ ਵੀਡੀਓ। ਮਦਦ ਕਰਨੀ ਚਾਹੀਦੀ ਆ, ਹਰੇਕ ਦੀ ਕਰਨੀ ਚਾਹੀਦੀ ਆ ਜਿੱਥੋਂ ਤੱਕ ਹੋ ਸਕੇ। ਜਿੱਦਾਂ ਤੁਸੀਂ ਸਾਰੇ ਭੈਣ ਭਰਾ ਮੇਰੀ ਬੜੀ ਹੈਲਪ ਕਰਦੇ ਆ ਤੁਸੀਂ, ਬਹੁਤ ਵਧੀਆ ਲੱਗਦਾ ਮੈਨੂੰ। ਤੇ ਕਿਉਂਕਿ ਪਹਿਲੇ ਵੀਡੀਓ ਦੇ ਵਿੱਚ ਮੈਂ ਦੱਸ ਵੀ ਚੁੱਕਿਆ ਕਿ ਮੈਂ ਹੁਣ ਬਾਰ-ਬਾਰ ਨਹੀਂ ਦੱਸਣਾਗਾ ਮੈਨੂੰ ਕੀ ਪ੍ਰੋਬਲਮ ਆ, ਹਨਾ, ਵੀ ਕੰਮ ਦਾ ਔਖਾ ਥੋੜ੍ਹਾ ਹੋ ਜਾਂਦਾ ਕਈ ਵਾਰੀ। ਤੇ ਤੁਸੀਂ ਬਹੁਤ ਹੈਲਪ ਕਰ ਰਹੇ ਆ, ਮੈਂ ਬਹੁਤ ਖੁਸ਼ ਹਾਂ ਇਸ ਗੱਲ ਤੋਂ ਕਿ ਤੁਸੀਂ ਸਾਰੇ ਭੈਣ ਭਰਾ ਬਹੁਤ ਹੈਲਪ ਕਰਦੇ ਆ। ਹੈਲਪ ਹਰੇਕ ਦੀ ਕਰਨੀ ਚਾਹੀਦੀ ਆ, ਬੰਦਾ ਭਾਵੇਂ ਮੈਂ ਕਹਿੰਦਾ ਭਈਆ ਹੋਵੇ, ਠੀਕ ਆ, ਤੇ ਭਾਵੇਂ ਫਰੀਕੀ ਕਿਉਂ ਨਾ ਹੋਵੇ, ਤੇ ਜੇ ਬੰਦਾ ਮਾੜਾ ਬੰਦਾ ਆ ਉਹਦੀ ਮਦਦ ਕਰਨੀ ਚਾਹੀਦੀ ਆ। ਕੋਈ ਡਿੱਗਿਆ ਆ ਉਹਨੂੰ ਚੱਕ ਲੈਣਾ ਚਾਹੀਦਾ ਆ, ਠੀਕ ਆ। ਬਸ ਇੰਨੀਆਂ ਕੁ ਗੱਲਾਂ ਬਾਤਾਂ ਆ, ਬਾਕੀ ਬਣਦੀ ਸੇਵਾ ਆ ਤੁਸੀਂ ਕਮੈਂਟਾਂ 'ਚ ਕਰ ਹੀ ਦੇਣੀ ਆ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.